ਸਰੇ ਜਿਹੜਾ ਸ਼ਿਵਾਨੀ ਮਹਾਂਤ ਦਾ ਕਤਲ ਹੋਇਆ ਇਹ ਕੀ ਮਾਮਲਾ ਸੀ ਪੂਰਾ ਇਹ ਮਾਮਲਾ ਜੋ ਐਸਐਸਪੀ ਸਾਹਿਬ ਗਰੰਦਰ ਵਿਆਦੀ ਸਰਦਾਰ ਪਰਮਿੰਦਰ ਸਿੰਘ ਗਿਰਕ ਔਰ ਡੀਐਸਪੀ ਪਲਾੌਰ ਸਰਦਾਰ ਸਰਵਜਿੰਦਰ ਸਿੰਘ ਬੰਦ ਵੀ ਰਹਿਮਾਈ ਰੇਟ ਜਿਹੜਾ ਹੈਗਾ ਟੀਮਾ ਦਾ ਗਠਨ ਕੀਤਾ ਗਿਆ ਸੀਗਾ ਕਿ ਮਿਤੀ 3 4 9 ਦੇ ਦਰਮਿਆਨੀ ਰਾਤ ਨੂੰ ਇੱਕ ਸਾਡੇ ਸ਼ਵਾਨੀ ਮੰਤ ਜਿਹੜੀ ਇੱਥੇ ਦੁਰਾਇਆ ਰਹਿੰਦੀ ਸੀ ਔਰ ਉਹਦੇ ਨਾਲ ਉਹਦਾ ਇੱਕ ਚੇਲਾ ਰਹਿੰਦਾ ਸੀ ਨਿਤਕਾ ਮਹਾਂ ਦੇ ਦਾ ਉਹ ਰਾਤ ਦੇ ਸਮੇਂ ਤਕਰੀਬਨ 10 11 ਵਜੇ ਦੇ ਕਰੀਬ ਜਿਹੜਾ ਹੈਗਾ ਉਹਨੇ ਨਿਤਕਾ ਮੰਤ ਨੇ ਆਪਣਾ ਭਰਾ ਪੱਪੀ ਗੰਦਰ ਸਿੰਘ ਪੱਪੀ ਔਰ ਉਹਦੇ ਕੋਲ ਦੋਸਤ ਸੀਗੇ ਨਾਲ ਜਿਹੜੇ ਉਹਦੇ ਨਾਲ ਅਨੇਕ ਨਗਾ ਭੀਪ ਸਿੰਘ ਗਰੀਆ ਦੀਪਾ ਇੱਕ ਨਾਮ ਨੂੰ ਮਾ ਉਹਦਾਲੇ ਨਾਂ ਸਾਹਮਣੇ ਨਹੀਂ ਆਇਆ ਇਹਨੂੰ ਨਾਂ ਲੈ ਕੇ ਇਹ ਸਵਾਨੀ ਮਤ ਆਪਣੇ ਕੰਬੇ ਸੁਤੀ ਪਈ ਸੀਗੀ ਔਰ ਇਹਦੇ ਜਿਹੜਾ ਗਲ ਦੇ ਵਿੱਚ ਨਹੀਂ ਪਾ ਕੇ ਬਹੁਤ ਇਹਦਾ ਗਲ ਘੁੱਟ ਕੇ ਮੂੰਹ ਤੇ ਸਹਰਾ ਰੱਖ ਕੇ ਜਿਹੜਾ ਦਿੱਤਾਂ ਮੰਦ ਨੇ ਜਿਹੜਾ ਇਹਦਾ ਕਤਲ ਕਰ ਦਿੱਤਾ ਗਿਆ ਔਰ ਇਹਦੇ ਵਿੱਚ ਜਿਹੜੀ ਨਿਤਕਾ ਮੰਦਿਆ ਉਹ ਮੇਨ ਮਾਸਟਰ ਮਾਈਂਡ ਆ ਔਰ ਉਹਨੇ ਜਿਹੜਾ ਇਹ ਦੀ ਜਿਆਦਾਤ ਖੜਪਣ ਦੀ ਕਤਲ ਜਿਹੜਾ ਕਤਲ ਕੀਤਾ ਆ ਉਹ ਨਾਲ ਮੇਨ ਬੰਦਾ ਜਿਹੜਾ ਉਹਦਾ ਪੱਪੀ ਜਤਿੰਦਰ ਪੱਪੀ ਹੈਗਾ ਉਹਦਾ ਸਗਾ ਭਰਾ ਜਿਹੜਾ 500 ਸਾਲ ਬਾਅਦ ਦਾ ਜੇਬ ਦੇ ਵਿੱਚੋਂ ਥੋੜੇ ਦਿਨ ਪਹਿਲਾਂ ਹੀ ਆਇਆ ਸੀਗਾ ਛੁੱਟ ਕੇ ਔਰ ਇਹਨਾਂ ਨੇ ਜਿਹੜੀ ਇੱਕ ਕਹਾਣੀ ਘੜ ਕੇ ਤੇ ਇਹਦਾ ਜਿਹੜਾ ਇਹ ਕਤਲ ਕੀਤਾ ਆ ਉਹ ਇਸ ਸੰਬੰਧ ਵਿੱਚ ਅਸੀਂ ਜਿਹੜਾ ਮਕਦਮਾ ਨੰਬਰ 170 ਮਿਤੀ 5 9 25 ਨੂੰ ਅੰਡਰ ਸੈਕਸ਼ਨ 302 ਆਈਪੀਸੀ ਤਹਿਤ ਜਿਹੜਾ ਉਹ ਦਰਜ ਕੀਤਾ ਆ ਉਹ ਦਰਦਿਕਰਮ ਤੋਂ ਬਾਅਦ ਅਸੀਂ ਜਿਹੜੇ ਟੈਕਨੀਕਲ ਦੀ ਮਤਦੇ ਦੇ ਨਾਲ ਅਸੀਂ ਕਾਫੀ ਬਲਕਿ ਇਥੋਂ ਮਿਹਨਤ ਕਰ ਗਏ ਔਰ ਇਹਦੇ ਨਾਲ ਮੁੰਡਾ ਇੱਕ ਆਇਆ ਸੀਗਾ ਜਿਹੜਾ ਹਰਬੀਰ ਸਿੰਘ ਇਹ ਵੀ ਸਦੀਫਾ ਜਿਹਨੂੰ ਇਹ ਦਾਰੂ ਪਲਾ ਕੇ ਜਿਹੜਾ ਨਾਲ ਲੈਏ ਸੀਗੇ ਔਰ ਇਹਨੂੰ ਅਸੀਂ ਲੁਧਿਆਣੇ ਤੋਂ ਇਹਦੇ ਪਿੰਡ ਤੋਂ ਜਿਹੜਾ ਇਹਨੂੰ ਗ੍ਰਿਪਦਾਨ ਕੀਤਾ ਆ ਉਹ ਇਹਨੇ ਕਾਫੀ ਖੁਲਾਸੇ ਕੀਤੇ ਆ ਕਿ ਇਹ ਜਿਹੜਾ ਹੈਗਾ ਇਹਨਾਂ ਨੇ ਜਿਹੜੀ ਨਿਤਕਰਮ ਹੱਤਿਆ ਇਹਦੇ ਭਰਾ ਨੇ ਜਿਹੜੀ ਇਹ ਸ਼ਾਸ਼ਿਸ਼ ਰੱਖੀ ਚਗੀ ਔਰ ਸਾਨੂੰ ਇਹਨਾਂ ਨੇ ਤਾਲੂ ਪਗਾ ਕੇ ਇੱਥੇ ਆ ਕੇ ਮੌਜੂਦਾ ਮੌਕੇ ਤੇ ਆ ਕੇ ਦੱਸਿਆ ਕਿ ਇਹਦਾ ਅਸੀਂ ਕਤਲ ਕਰਨਾ ਹੈ ਕਤਲ ਕਰਨ ਤੋਂ ਬਾਅਦ ਇਹ ਜਿਹੜੇ ਕਿੰਨੇ ਜਾਣੇ ਆ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਤੇ ਬਾਅਦ ਜਿਹੜੇ ਇਹ ਲੁਧਿਆਣੇ ਤੋਂ ਚਲ ਗਏ ਸੀਗੇ ਜਿੰਨੂੰ ਅਸੀਂ ਅਰਬੀ ਦੀਪੇ ਨੂੰ ਜਿਹੜਾ ਲੁਧਿਆਣੇ ਤੋਂ ਗ੍ਰਿਫਤਾਰ ਕਰ ਲਿਆ ਤੇ ਬਾਕੀਆਂ ਦੀ ਜਿਹੜੀ ਉਹ ਭਾਲ ਜਾਰੀ ਆ ਛਾਪਾ ਮਾਰੀ ਕਰਦੇ ਆ ਉਹ ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ